ਟੱਕਰ ਭਾਜੀ ਇਸ ਵਾਰ ਸੀਟ ਅਰੋੜੇ ਨੇ ਲੈਣੀ ਇੱਕ ਸੌ ਇੱਕ ਪਰਸੈਂਟ ਸ਼ੋਰ। ਕੰਮ ਬਹੁਤ ਵਧੀਆ ਕਰਦਾ।
ਨਹੀਂ, ਐਡਾ ਵੱਡਾ ਚਿਹਰਾ ਹੈ ਭਾਰਤ ਭੂਸ਼ਣ ਆਸ਼ੂ ਦਾ, ਉਹਨੂੰ ਕਿਵੇਂ ਦੇਖਦੇ ਹੋ?
ਭਾਜੀ ਉਹਦੀ ਬੋਲੀ ਗੰਦੀ ਬੜੀ।
ਕਿਉਂ ਜੀ?
ਬਹੁਤ ਗੰਦੀ ਬੋਲੀ ਉਹਦੀ।
ਇਹੋ ਜਿਹਾ ਕੀ?
ਸਾਡੇ ਚਾਚੇ ਨੂੰ ਖੁਦ ਦਫ਼ਤਰ ਚੋਂ ਕੱਢਿਆ ਸੀ ਧੱਕੇ ਮਾਰ ਕੇ ਉਹਨੇ।
ਹੂੰ।
ਚਾਚਾ ਨੌਕਰੀ ਵਾਸਤੇ ਗਿਆ ਸੀ ਫਾਰਮ ਲੈ ਕੇ, ਕਹਿੰਦਾ ਨੌਕਰੀ ਇੱਥੇ ਤਰੀਆਂ ਬੈਠੀਆਂ, ਚੱਕ ਕੇ ਫਾਰਮ ਬਾਹਰ ਮਾਰੇ। ਪੱਚੀ ਤੋਂ ਤੀਹ ਹਜ਼ਾਰ ਲੀਡ ਕੱਢੂਗਾ ਜੀ ਇਹ ਅਰੋੜਾ।
ਅੱਛਾ ਜੀ।
ਕੰਮ ਬਹੁਤ ਵਧੀਆ ਕਰਦੇ ਆ। ਚੌਵੀ ਲੱਖ ਸਾਡਾ ਪਾਰਕ ਨੂੰ ਆ ਗਿਆ, ਸੋਲਾਂ ਲੱਖ ਸਾਡਾ ਇਹਦਾ ਧਰਮਸ਼ਾਲਾ ਦਾ ਆ ਗਿਆ, ਸੱਠ ਲੱਖ ਰੁਪਏ ਸਕੂਲ ਦੇ ਦਿੱਤਾ।
ਮਤਲਬ ਆਮ ਆਦਮੀ ਪਾਰਟੀ ਕੰਮ ਕਰ ਰਹੀ ਹੈ, ਉਹਦੇ ਕੰਮ ਦੇ ਆਧਾਰ ਤੇ ਵੋਟ ਮਿਲੂਗੀ।
ਕੰਮ ਜ਼ਿਆਦਾ ਠੋਕ ਕੇ ਕਰ ਰਹੇ ਭਾਜੀ, ਕੰਮ ਠੋਕ ਕੇ ਕਰਦੇ ਪਏ ਆ, ਠੋਕ ਕੇ। ਜਿਹੜੇ ਕਿ ਅਸੀਂ ਕਦੇ ਦੇਖੇ ਨਹੀਂ ਸੀ ਕੰਮ, ਉਹ ਵੀ ਹੋ ਰਿਹਾ। ਚਾਲੀ ਸਾਲ ਬਾਅਦ ਸੀਵਰ ਪਿਆ ਸਾਡੇ ਪਿੰਡ ਹੁਣ, ਚਾਲੀ ਸਾਲਾਂ ਬਾਅਦ ਆ ਵੋਟਾਂ ਵਿੱਚ ਆ ਗਿਆ, ਕੋਟਾ ਕੰਟਰੈਕਟ ਲੱਗਿਆ, ਨਹੀਂ ਤਾਂ ਇਹ ਸਾਰੀ ਰੋਡ ਪੱਟ ਕੇ ਸੀਵਰ ਪੈਣਾ ਹੀ ਪੂਰਾ।
ਅੱਛਾ ਜੀ। ਕਾਂਗਰਸ ਨੇ ਕਿੰਨੇ ਕੁ ਕੰਮ ਕੀਤੇ ਨੇ ਜਦੋਂ ਕਾਂਗਰਸ ਸੀਗੀ ਲੁਧਿਆਣੇ ਦੇ ਵਿੱਚ?
ਉਹਨੇ ਕਿੰਨੇ ਕੁ ਕੰਮ ਕਰਨੇ ਸੀ? ਉਹ ਸਭ ਖਾਣ ਦਾ ਹਿਸਾਬ ਕਿਤਾਬ ਸੀ ਉਹਨਾਂ ਦਾ, ਤਾਂ ਹੀ ਤਾਂ ਜੇਲ੍ਹ ਜਾ ਕੇ ਆਇਆ।
ਅੱਛਾ, ਜੇਲ੍ਹ ਵੀ ਮਤਲਬ ਸਹੀ ਆਰੋਪ ਲੱਗੇ ਹੋਏ ਨੇ।
ਹਾਂ ਬਿਲਕੁਲ, ਫਿਰ ਜੇ ਇੰਨੇ ਪੈਸੇ ਖਾਣੇ ਆ ਭਾਜੀ, ਮੈਨੂੰ ਨਹੀਂ ਕੋਈ ਜੇਲ੍ਹ 'ਚ ਧੱਕ ਦਿੰਦਾ।
ਪੈਸੇ ਹੂੰ, ਫਿਰ ਉਹਨੂੰ ਜੇਲ੍ਹ ਤੋਂ ਉਹਨੂੰ ਕਲੀਨ ਚਿੱਟ ਵੀ ਮਿਲ ਗਈ ਹਾਈ ਕੋਰਟ ਵੱਲੋਂ।
ਚਲੋ ਇਹ ਤਾਂ ਹੁਣ ਹੁੰਦਾ ਰਹਿੰਦਾ, ਫਿਰ ਜੁਲ ਕੇ ਕਰ ਲੈਂਦਾ ਸਭ ਕੁਝ, ਪਰ ਸੱਤਰ ਸਾਲ ਦਾ ਇਹਦਾ ਤਾਣਾ ਬਣਦਾ ਸੀ ਨਾ, ਉਲਝਿਆ ਸੀ, ਇਹਨੂੰ ਸੁਧਾਰਨ ਲਈ ਟਾਈਮ ਲੱਗਣਾ ਵਾ।
ਆਪਾਂ ਨਾ ਝਾੜੂ ਨੂੰ ਵੋਟ ਪਾਣੀ ਹੈ ਜੀ, ਔਰ ਆਪਾਂ ਕਿਸੇ ਨੂੰ ਵੋਟ ਪਾਣੀ ਨਹੀਂ, ਓਨਲੀ ਝਾੜੂ ਨੂੰ।
ਕਿਉਂ ਨਹੀਂ ਵੋਟ ਪਾਉਣੀ ਕਿਸੇ ਹੋਰ ਨੂੰ? ਭਾਰਤ ਭੂਸ਼ਣ ਆਸ਼ੂ ਵੀ ਖੜੇ ਨੇ ਕਾਂਗਰਸ ਵੱਲੋਂ।
ਕਿਉਂ ਜੀ? ਕਿਉਂਕਿ ਸਰਕਾਰੀ ਇਹਨਾਂ ਦੀ ਹੈ, ਕੰਮ ਨਹੀਂ ਹੋਣੇ। ਲੋਕਾਂ ਨੂੰ ਇਸ ਗੱਲ ਦੀ ਸਮਝ ਨਹੀਂ ਹੈ। ਇਹਨਾਂ ਨੂੰ ਵੋਟ ਪਾਵਾਂਗੇ ਤਾਂ ਕੰਮ ਵੀ ਹੋਣੇ। ਆਪਾਂ ਵੋਟ ਝਾੜੂ ਨੂੰ ਪਾਣੀ ਹੈ, ਕਿਉਂਕਿ ਸਰਕਾਰ ਉਹਨਾਂ ਦੀ ਹੈ, ਕੰਮ ਉਹਨਾਂ ਨੇ ਹੀ ਕਰਨੇ ਹੈ, ਕਾਂਗਰਸ ਨੇ ਕੰਮ ਨਹੀਂ ਕਰਨੇ। ਜਦੋਂ ਕਾਂਗਰਸ ਦੀ ਵਾਰੀ ਆ ਗਈ ਤਾਂ ਕਾਂਗਰਸ ਨੂੰ ਦੇਖਾਂਗੇ।
ਲੁਧਿਆਣੇ ਵਿੱਚ ਹੁਣ ਤੱਕ ਕੀ ਕੀ ਕੰਮ ਕੀਤੇ ਨੇ ਆਮ ਆਦਮੀ ਪਾਰਟੀ ਨੇ, ਕੀ ਬਦਲਾਅ ਆਇਆ ਹੈ?
ਬਦਲਾਵ ਤਾਂ ਕਾਫੀ ਆਇਆ ਜੀ। ਸੀਵਰੇਜ ਵੀ ਹੋ ਗਏ ਆਪਣੇ ਸਾਰੇ ਐਲ ਬਲੋਕ ਦੇ ਸਾਰੇ ਪਾਤੇ,
ਤੇ ਸੜਕਾਂ ਦਾ ਕੰਮ,
ਸੜਕਾਂ ਹੀ ਬਣਾਤੀਆਂ, ਪਾਰਕ ਵੀ ਬਣ ਗਏ, ਸਾਰਾ ਕੁਝ ਹੋ ਗਿਆ। ਹਾਂਜੀ,
ਮੁਹੱਲਾ ਕਲੀਨਿਕ ਵਿੱਚ ਟੈਸਟ ਜਿਹੜੇ ਕਹਿੰਦੇ ਨੇ ਸਾਰੇ ਹੁੰਦੇ ਨੇ ਉਹ ਟੈਸਟ?
ਸਾਰੇ ਹੁੰਦੇ ਆ। ਨਹੀਂ ਨਹੀਂ, ਆਪਣਾ ਪੰਚਮ ਹਸਪੀਟਲ ਹੈ ਜਵੱਦੀ ਕੋਲ, ਭਗਵੰਤ ਮਾਨ ਦਾ ਖੁੱਲਿਆ ਹੈ, ਉੱਥੇ ਵੀ ਫ੍ਰੀ ਇਲਾਜ ਹੈ ਸਾਰਾ।
ਤੇ ਅਸੀਂ ਗੱਲਬਾਤ ਕਰਾਂਗੇ ਲੁਧਿਆਣੇ ਦੀ ਇਲੈਕਸ਼ਨ ਬਾਰੇ, ਬਾਈ ਇਲੈਕਸ਼ਨ ਬਾਰੇ। ਭਾਰਤ ਭੂਸ਼ਣ ਆਸ਼ੂ ਕਾਂਗਰਸ ਵੱਲੋਂ ਤੇ ਸੰਜੀਵ ਅਰੋੜਾ ਆਮ ਆਦਮੀ ਪਾਰਟੀ ਵੱਲੋਂ ਖੜੇ ਨੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ, ਕਿਵੇਂ ਦੇ ਦੋ ਲੁਧਿਆਣੇ ਦੀ ਇਲੈਕਸ਼ਨ ਨੂੰ?
ਬਹੁਤ ਵਧੀਆ ਜੀ।
ਕੀ ਟੱਕਰ ਮੰਨਦੇ ਹੋ, ਕਿਹਦੇ ਕਿਹੜੀ ਕਿਹੜੀ ਪਾਰਟੀ ਵਿਚਕਾਰ ਟੱਕਰ ਮੰਨਦੇ ਹੋ ਤੁਸੀਂ?
ਟੱਕਰ ਭਾਜੀ ਇਸ ਵਾਰ ਸੀਟ ਅਰੋੜੇ ਨੇ ਲੈਣੀ ਇੱਕ ਸੌ ਇੱਕ ਪਰਸੈਂਟ ਸ਼ੋਰ।
ਹੂੰ।
ਕੰਮ ਬਹੁਤ ਵਧੀਆ ਕਰਦਾ।
ਨਹੀਂ, ਐਡਾ ਵੱਡਾ ਚਿਹਰਾ ਹੈ ਭਾਰਤ ਭੂਸ਼ਣ ਆਸ਼ੂ ਦਾ, ਉਹਨੂੰ ਕਿਵੇਂ ਦੇਖਦੇ ਹੋ?
ਭਾਜੀ ਉਹਦੀ ਬੋਲੀ ਗੰਦੀ ਬੜੀ, ਬਹੁਤ ਗੰਦੀ ਬੋਲੀ ਉਹਦੀ।
ਕਿਉਂ ਜੀ? ਇਹੋ ਜਿਹਾ ਕੀ?
ਸਾਡੇ ਚਾਚੇ ਨੂੰ ਖੁਦ ਦਫ਼ਤਰ ਚੋਂ ਕੱਢਿਆ ਸੀ ਧੱਕੇ ਮਾਰ ਕੇ ਉਹਨੇ।
ਹੂੰ।
ਚਾਚਾ ਨੌਕਰੀ ਵਾਸਤੇ ਗਿਆ ਸੀ ਫਾਰਮ ਲੈ ਕੇ, ਕਹਿੰਦਾ ਨੌਕਰੀ ਇੱਥੇ ਤਰੀਆਂ ਬੈਠੀਆਂ, ਚੱਕ ਕੇ ਫਾਰਮ ਬਾਹਰ ਮਾਰੇ।
ਹੂੰ। ਜਦੋਂ ਕਿ ਲੀਡਰ ਨੂੰ ਤਾਂ ਗਲ ਨਾਲ ਲਾਉਣਾ ਚਾਹੀਦਾ ਹਰੇਕ ਨੂੰ।
ਭਾਜੀ ਕਿੱਡੀ ਗੱਲ ਕਹਿ ਦਿੰਦਾ ਬੰਦਾ, ਭਾਜੀ ਸਾਨੂੰ ਫੋਨ ਨੰਬਰ ਦੇ ਜਾਓ, ਕੋਈ ਗੱਲ ਹੋ ਗਈ ਤਾਂ ਤੁਹਾਨੂੰ ਦੱਸ ਦਿਆਂਗੇ।
ਹੂੰ।
ਕਿੱਡੀ ਕੁ ਵੱਡੀ ਗੱਲ ਸੀ ਇਹ? ਉਹ ਤਾਂ ਲੁਧਿਆਣਾ ਦਾ ਰੱਬ ਸਮਝਦਾ ਆਪਣੇ ਆਪ ਨੂੰ।
ਅੱਛਾ ਜੀ, ਹੰਕਾਰ ਆ ਗਿਆ ਉਹਦੇ ਵਿੱਚ ਮਤਲਬ ਮਤਲਬ ਹੰਕਾਰ।
ਹੰਕਾਰ ਸੀ ਆ। ਸਾਡੇ ਇੱਥੇ ਇੱਥੇ ਜਨਾਨੀ ਨੂੰ ਗਾਲਾਂ ਬਹੁਤ ਕੱਢੀਆਂ ਸੀ, ਕਹਿੰਦਾ ਭਾਜੋ, ਕਹਿੰਦਾ ਤੁਹਾਡੀਆਂ ਵੋਟਾਂ ਦਾ ਮੈਂ ਚਾਰਾਂ ਮੈਂ ਹਰਨ ਨਹੀਂ ਲੱਗਿਆ ਕਹਿੰਦਾ।
ਅੱਛਾ, ਨਹੀਂ ਫਿਰ ਤਾਂ ਉਹਨੂੰ ਮਤਲਬ ਵੋਟਾਂ ਤੋਂ ਪਹਿਲਾਂ ਵੀ ਐਦਾਂ ਕੁਝ ਕਰ ਰਿਹਾ, ਫਿਰ ਜੇ ਜਿੱਤ ਗਿਆ ਫਿਰ ਤਾਂ ਬਣ ਗਈ ਹੈ।
ਹਾਂ, ਬਸ ਇਹੀ ਤਾਂ ਹਾਲ ਹੈ ਜੀ।
ਕੀ ਹੋਰ ਹੰਕਾਰ ਬਾਜੂ ਫਿਰ ਤਾਂ ਉਹਦਾ?
ਫਿਰ ਤਾਂ ਵਧੂਗਾ, ਸ਼ੋਰ ਵਧੂਗਾ, ਸ਼ੋਰ ਵਧੂਗਾ।
ਹੰਕਾਰ ਤਾਂ ਰਾਵਣ ਦਾ ਨਹੀਂ ਰਿਹਾ ਜੀ।
ਰੱਬ ਨਾਲ ਰਿਹਾ, ਸਹੀ ਗੱਲ ਹੈ ਜੀ, ਰੱਬ ਦਾ ਨਹੀਂ ਰਿਹਾ ਹੰਕਾਰ।
ਹੈਂ। ਮਤਲਬ ਫਿਰ ਤੁਸੀਂ ਅਹ, ਕੀ ਲੱਗਦਾ ਕਿੰਨੀ ਕੁ ਬੁਰੀ ਹਾਰ ਹੋਗੀ ਤਾਂ ਭਾਰਤ ਭੂਸ਼ਣ ਆਸ਼ੂ ਦੀ?
ਪੱਚੀ ਤੋਂ ਤੀਹ ਹਜ਼ਾਰ ਲੀਡ ਕੱਢੂਗਾ ਜੀ ਇਹ ਅਰੋੜਾ।
ਅੱਛਾ ਜੀ।
ਕੰਮ ਬਹੁਤ ਵਧੀਆ ਕਰਦੇ ਆ। ਚੌਵੀ ਲੱਖ ਸਾਡਾ ਪਾਰਕ ਨੂੰ ਆ ਗਿਆ, ਸੋਲਾਂ ਲੱਖ ਸਾਡਾ ਇਹਦਾ ਧਰਮਸ਼ਾਲਾ ਦਾ ਆ ਗਿਆ, ਸੱਠ ਲੱਖ ਰੁਪਏ ਸਕੂਲ ਨੂੰ ਦੇਤਾ।
ਹੂੰ ਮਤਲਬ ਆਮ ਆਦਮੀ ਪਾਰਟੀ ਕੰਮ ਕਰ ਰਹੀ ਆ, ਉਹਦੇ ਕੰਮ ਦੇ ਆਧਾਰ ਤੇ ਵੋਟ ਮਿਲੂਗੀ।
ਕੰਮ ਤਾਂ ਠੋਕ ਕੇ ਕਰ ਭਾਜੀ, ਕੰਮ ਠੋਕ ਕੇ ਕਰਦੇ ਪਏ ਆ, ਠੋਕ ਕੇ, ਜਿਹੜੇ ਕਿ ਅਸੀਂ ਕਦੇ ਦੇਖੇ ਨਹੀਂ ਸੀ ਕੰਮ, ਉਹ ਵੀ ਹੋ ਰਿਹਾ। ਚਾਲੀ ਸਾਲ ਬਾਅਦ ਸੀਵਰ ਪਿਆ ਸਾਡੇ ਪਿੰਡ ਹੁਣ, ਚਾਲੀ ਸਾਲਾਂ ਬਾਅਦ ਆ ਵੋਟਾਂ ਵਿੱਚ ਆ ਗਏ, ਕੋਟਾ ਕੰਟਰੈਕਟ ਲੱਗਿਆ, ਨਹੀਂ ਤਾਂ ਸਾਰੀ ਰੋਡ ਪੱਟ ਕੇ ਸੀਵਰ ਪੈਣਾ ਹੀ ਪੂਰਾ।
ਅੱਛਾ ਜੀ।
ਪੈਪਾਂ ਆਈਆਂ ਪਈਆਂ, ਸਭ ਕੁਝ ਹੋਇਆ, ਕੰਮ ਕਰੀ ਜਾਂਦੇ ਆ। ਪਾਣੀ ਵਾਲੇ ਪੈਪਾਂ ਸਾਰੀ ਨਵੀਆਂ ਪਾਤੀਆਂ, ਜਿਹੜੀ ਸੌ ਸਾਲ ਨਹੀਂ ਖਰਾਬ ਹੋ ਸਕਦੀ।
ਤਿੰਨ ਮਤਲਬ ਤਿੰਨ ਸਾਲਾਂ ਦੇ ਵਿੱਚ ਕੰਮ ਵਧੀਆ ਕੀਤਾ ਆਮ ਆਦਮੀ ਪਾਰਟੀ ਨੇ।
ਸੋਹਣੇ ਕੰਮ ਕਰਦੇ ਜੀ ਠੋਕ ਕੇ, ਵਧੀਆ ਕਰਦੇ ਪਏ ਆ ਜੀ, ਵਧੀਆ ਕਰਦੇ ਪਏ ਆ। ਨੌਕਰੀਆਂ ਮੁੰਡੇ ਬਹੁਤ ਪੱਕੇ ਕਰਤੇ ਆ, ਸਾਹਮਣੇ ਘਰਾਂ ਦੇ ਮੁੰਡੇ ਸੀਗੇ, ਇਹ ਪੱਕੇ ਕਰਤੇ, ਬੜੇ ਨੌਕਰੀਆਂ ਦੇ ਰਿਹਾ। ਕੋਈ ਮੁੰਡੇ ਦੀ ਉਹਦੀ ਕੁੜੀ ਆ, ਉਹ ਲੱਗੀ ਅਫਸਰ ਲੱਗੀ। ਸਾਡੇ ਪਿੰਡੋਂ ਚਾਰ ਪੰਜ ਕੁੜੀਆਂ ਹੋਰ ਪੱਕੀਆਂ ਹੋ ਗਈਆਂ। ਮਤਲਬ ਵਧੀਆ ਕੰਮ ਕਰਦਾ ਯਾਰ, ਨਹੀਂ ਤਾਂ ਕਿਹੜਾ ਪੁੱਛਦਾ ਸੀ, ਨੌਕਰੀ ਨੌਕਰੀ ਕੋਈ ਨਹੀਂ ਦਿੰਦਾ ਸੀ। ਹੂੰ
ਤੇ ਕਾਂਗਰਸ ਨੇ ਕਿੰਨੇ ਕੁ ਕੰਮ ਕੀਤੇ ਨੇ ਜਦੋਂ ਕਾਂਗਰਸ ਸੀਗੀ ਲੁਧਿਆਣੇ ਦੇ ਵਿੱਚ?
ਉਹਨੇ ਕਿੰਨੇ ਕੁ ਕੰਮ ਕਰਨੇ ਸੀ, ਉਹ ਸਭ ਖਾਣ ਦਾ ਹਿਸਾਬ ਕਿਤਾਬ ਸੀ ਉਹਨਾਂ ਦਾ, ਤਾਂ ਹੀ ਤਾਂ ਜੇਲ੍ਹ ਜਾ ਕੇ ਆਇਆ।
ਅੱਛਾ, ਜੇਲ੍ਹ ਵੀ ਮਤਲਬ ਸਹੀ ਆਰੋਪ ਲੱਗੇ ਹੋਏ ਨੇ।
ਹਾਂ ਬਿਲਕੁਲ, ਫਿਰ ਜੇ ਇੰਨੇ ਪੈਸੇ ਖਾਣੇ ਆ ਭਾਜੀ, ਮੈਨੂੰ ਨਹੀਂ ਕੋਈ ਜੇਲ੍ਹ 'ਚ ਧੱਕ ਦਿੰਦਾ।
ਹੂੰ, ਪੈਸੇ ਹੂੰ ਫਿਰ ਉਹਨੂੰ ਜੇਲ੍ਹ ਤੋਂ ਉਹਨੂੰ ਕਲੀਨ ਚਿੱਟ ਵੀ ਮਿਲ ਗਈ ਹਾਈ ਕੋਰਟ ਵੱਲੋਂ।
ਚਲੋ ਇਹ ਤਾਂ ਹੁਣ ਹੁੰਦਾ ਰਹਿੰਦਾ, ਫਿਰ ਜੁਲ ਕੇ ਕਰ ਲੈਂਦਾ ਸਭ ਕੁਝ, ਪਰ ਸੱਤਰ ਸਾਲ ਦਾ ਇਹਦਾ ਤਾਣਾ ਬਣ ਸੀ ਨਾ, ਉਲਝਿਆ ਸੀ, ਇਹਨੂੰ ਸੁਧਾਰਨ ਲਈ ਟਾਈਮ ਲੱਗਣਾ ਬਸ।
ਹੋਰ ਕੀ ਕੀ ਕੰਮ ਕਰਾਏ ਨੇ ਸਰਕਾਰ ਨੇ? ਤੁਸੀਂ ਕਹਿੰਦੇ ਸੀਵਰੇਜ ਪਾਤੀ,
ਸਰਕਾਰ ਕਰੀਏ ਕੰਮ ਕਰਾਈ ਜਾਂਦੇ। ਹਾਂਜੀ, ਕੰਮ ਕਰਾਈ ਜਾਂਦੇ।
ਬੱਚਿਆਂ ਨੂੰ ਨੌਕਰੀਆਂ ਮਿਲਦੀਆਂ ਨੇ।
ਸਕੂਲ ਸਾਡਾ ਦੇਖੋ ਕਿੱਡਾ ਵਧੀਆ ਬਣ ਕੇ ਜਾ ਕੇ, ਐ ਨਜ਼ਾਰੇ ਬਣਤੇ ਸਕੂਲ ਦੇ ਪੂਰੇ, ਬਹੁਤ ਸੋਹਣਾ ਸਕੂਲ ਬਣਾਤਾ।
ਅੱਛਾ ਜੀ।
ਬਾਰ੍ਹਵੀਂ ਤੱਕ ਹੋ ਗਏ ਨਾਲੇ, ਹੁਣ ਕਦੇ ਹੋਇਆ ਹੀ ਨਹੀਂ ਸੀਗਾ, ਬਾਰ੍ਹਵੀਂ ਤੱਕ ਕਰਤਾ ਸਕੂਲ ਹੁਣ ਸਾਡਾ।
ਕੀ ਕੀ ਮਾਹੌਲ ਆ ਬਾਈ ਜੀ ਲੁਧਿਆਣੇ ਦੇ ਵੋਟਾਂ ਦਾ?
ਲੁਧਿਆਣੇ ਦੀ ਵੋਟਾਂ ਦਾ ਮਾਹੌਲ, ਆਪਾਂ ਨਾ ਝਾੜੂ ਨੂੰ ਵੋਟ ਪਾਣੀ ਹੈ ਜੀ, ਔਰ ਆਪਾਂ ਕਿਸੇ ਨੂੰ ਵੋਟ ਪਾਣੀ ਨਹੀਂ, ਓਨਲੀ ਝਾੜੂ ਨੂੰ।
ਹੂੰ ਕਿਉਂ ਨਹੀਂ ਵੋਟ ਪਾਉਣੀ ਕਿਸੇ ਹੋਰ ਨੂੰ? ਭਾਰਤ ਭੂਸ਼ਣ ਆਸ਼ੂ ਵੀ ਖੜੇ ਨੇ ਕਾਂਗਰਸ ਵੱਲੋਂ।
ਕਿਉਂਕਿ ਕਿਉਂਕਿ ਸਰਕਾਰ ਹੀ ਇਹਨਾਂ ਦੀ ਹੈ, ਕੰਮ ਨਹੀਂ ਹੋਣੇ।
ਹਾਂ,
ਲੋਕਾਂ ਨੂੰ ਇਸ ਗੱਲ ਦੀ ਸਮਝ ਨਹੀਂ ਹੈ। ਇਹਨਾਂ ਨੂੰ ਵੋਟ ਪਾਵਾਂਗੇ ਤਾਂ ਕੰਮ ਵੀ ਹੋਣੇ ਹੈ।
ਤੇ ਉਹਨਾਂ ਨੂੰ ਕਿਵੇਂ ਦੇਖਦੇ ਹੋ ਜਿਹੜੇ ਵੱਡੇ ਚਿਹਰਾ ਨੇ ਕਾਂਗਰਸ ਦੇ, ਭਾਰਤ ਭੂਸ਼ਣ ਆਸ਼ੂ?
ਆਪਾਂ ਚਲੋ ਆਪਾਂ ਕਿਸੇ ਬਾਰੇ ਕੀ ਕਹੀਏ, ਆਪਾਂ ਦਾ ਵੋਟ ਸਿਰਫ ਝਾੜੂ।
ਨਹੀਂ, ਲੋਕ ਕਹਿ ਰਹੇ ਨੇ ਵੀ ਲੋਕ ਕਹਿ ਰਹੇ ਨੇ ਵੀ ਰੁ- ਰੁੱਖਾ ਬੋਲਦੇ ਨੇ, ਗੱਲ ਸਹੀ ਨੇ ਬਿਲਕੁਲ, ਇਹ ਗੱਲਾਂ ਸਹੀ ਨੇ ਲੋਕਾਂ ਦੀਆਂ।
ਨਹੀਂ, ਲੋਕਾਂ ਬਾਰੇ ਆਪਾਂ ਸਾਨੂੰ ਤਾਂ ਖੈਰ ਇਸ ਗੱਲ ਦਾ ਨਹੀਂ ਪਤਾ, ਰੁੱਖਾ ਬੋਲਦੇ ਨਹੀਂ, ਸਾਡੇ ਨਾਲ ਤਾਂ ਸਹੀ ਹੈ, ਸਾਰੇ ਠੀਕ ਹੈ, ਪਰ ਆਪਾਂ ਵੋਟ ਝਾੜੂ ਨੂੰ ਪਾਣੀ ਹੈ, ਕਿਉਂਕਿ ਸਰਕਾਰ ਉਹਨਾਂ ਦੀ ਹੈ, ਕੰਮ ਉਹਨਾਂ ਨੇ ਹੀ ਕਰਨੇ ਹੈ। ਕਾਂਗਰਸ ਨੇ ਕੰਮ ਨਹੀਂ ਕਰਨੇ। ਜਦੋਂ ਕਾਂਗਰਸ ਦੀ ਵਾਰੀ ਆ ਗਈ ਤਾਂ ਕਾਂਗਰਸ ਨੂੰ ਦੇਖਾਂਗੇ।
ਲੁਧਿਆਣੇ ਵਿੱਚ ਹੁਣ ਤੱਕ ਕੀ ਕੀ ਕੰਮ ਕੀਤੇ ਨੇ ਆਮ ਆਦਮੀ ਪਾਰਟੀ ਨੇ, ਕੀ ਬਦਲਾਅ ਆਇਆ ਹੈ?
ਬਦਲਾਵ ਤਾਂ ਕਾਫੀ ਆਇਆ ਜੀ, ਸੀਵਰੇਜ ਵੀ ਹੋ ਗਏ ਆਪਣੇ ਸਾਰੇ ਐਲ ਬਲੋਕ ਦੇ ਸਾਰੇ ਪਾਤੇ,
ਤੇ ਸੜਕਾਂ ਦਾ ਕੰਮ,
ਸੜਕਾਂ ਹੀ ਬਣਾਤੀਆਂ, ਪਾਰਕ ਵੀ ਬਣ ਗਏ, ਸਾਰਾ ਕੁਝ ਹੋ ਗਿਆ। ਹਾਂਜੀ,
ਮੁਹੱਲਾ ਕਲੀਨਿਕ ਵਿੱਚ ਟੈਸਟ ਜਿਹੜੇ ਕਹਿੰਦੇ ਨੇ ਸਾਰੇ ਹੁੰਦੇ ਨੇ ਉਹ ਟੈਸਟ?
ਸਾਰੇ ਹੁੰਦੇ ਆ। ਨਹੀਂ ਨਹੀਂ, ਆਪਣਾ ਪੰਚਮ ਹਸਪੀਟਲ ਹੈ ਜਵੱਦੀ ਕੋਲ, ਭਗਵੰਤ ਮਾਨ ਦਾ ਖੁੱਲਿਆ ਹੈ, ਉੱਥੇ ਵੀ ਫ੍ਰੀ ਇਲਾਜ ਹੈ ਸਾਰਾ।
ਅੱਛਾ ਜੀ। ਜਿਵੇਂ ਟੈਸਟ ਕਹਿੰਦੇ ਨੇ ਵੀ ਇੰਨੇ ਟੈਸਟ ਹੁੰਦੇ ਨੇ ਚੁਰਾਸੀ ਸ਼ਾਇਦ।
ਉੱਥੇ ਇਲਾਜ, ਟੈਸਟ, ਬੱਚੇ ਦੀ ਡਿਲੀਵਰੀ ਵਗੈਰਾ ਸਾਰਾ ਐਟਮ ਸਭ ਫ੍ਰੀ ਹੈ। ਪੰਚਮ ਹਸਪੀਟਲ ਦੇ ਨਾਲ ਹੈ ਸਰਕਾਰੀ ਡਿਸਪੈਂਸਰੀ ਜਵੱਦੀ, ਸਾਰਾ ਫ੍ਰੀ ਹੈ।
ਤੇ ਹਸਪੀਟਲਾਂ ਦਾ ਕੀ ਹਾਲ ਆ? ਪਹਿਲਾਂ ਹਸਪੀਟਲਾਂ ਵਿੱਚ ਕੋਈ ਪੁੱਛਦਾ ਨਹੀਂ ਸੀਗਾ ਇਲਾਜ ਜਦੋਂ ਸਰਕਾਰੀ ਹਸਪੀਟਲਾਂ ਵਿੱਚ, ਤੇ ਸਿਫਾਰਿਸ਼ ਪਾਉਣੀ ਪੈਂਦੀ ਸੀ। ਹੁਣ ਕੋਈ ਐਦਾਂ ਦਾ ਕੁਝ ਹੈ? ਹੁਣ ਪੂਰਾ ਦੇਖਭਾਲ ਕੀਤੀ ਜਾਂਦੀ ਹਸਪੀਟਲਾਂ ਵਿੱਚ, ਪਹਿਲਾਂ ਨਾਲੋਂ ਫਰਕ ਪਿਆ ਏ?
ਪੂਰੀ ਪੂਰੀ ਦੇ ਫਰਕ ਪਿਆ ਹੈ।
ਕਾਫੀ ਫਰਕ ਹੈ।
ਤੇ ਸਕੂਲਾਂ ਦਾ ਕੀ ਫਰਕ ਹੈ? ਸਕੂਲ ਵੀ ਕਹਿੰਦੇ ਐਮੀਨੈਂਸ ਐਮੀਨੈਂਸ ਬਣਾਤੇ ਕਾ- ਕਾਫੀ ਸਕੂਲ ਜਿਹੜੇ ਆਪ ਐਮੀਨੈਂਸ ਬਣਾਏ ਨੇ, ਅਪਗ੍ਰੇਡ ਕੀਤੇ ਨੇ ਸਕੂਲ। ਸਕੂਲਾਂ ਦਾ ਕਿਵੇਂ ਦੇਖਦੇ ਹੋ, ਪਹਿਲਾਂ ਨਾਲੋਂ ਕੀ ਫਰਕ ਪਿਆ ਸਕੂਲਾਂ ਦੇ ਵਿੱਚ ਬੱਚਿਆਂ ਦਾ, ਸਟੱਡੀ ਦਾ, ਟੀਚਰਾਂ ਦਾ ਕਿਵੇਂ ਅਪਗ੍ਰੇਡ ਹੋਇਆ ਕੁਝ ਪਹਿਲਾਂ ਨਾਲੋਂ?
ਕਾਫੀ ਫਰਕ ਹੈ ਜੀ, ਕਾਫੀ ਫਰਕ ਹੈ।